ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਂਦੇ ਆ, ਇੱਕ ਸੂਇਆ ਸਵਾਇਆ ਤੇ ਤਿੰਨ ਗੱਭਣ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਆਪਦੀ ਮਿਲਕਿੰਗ ਕਰ ਲਿਆ ਕਰੋ ਤੇ ਗੱਭਣ ਨੂੰ ਪਾਸ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਹਾਂਜੀ ਵੀਰੇ।
ਕਿੱਧਰੋਂ ਸ਼ੁਰੂ ਕਰਕੇ, ਸੂਈ ਤੋਂ ਸ਼ੁਰੂ ਕਰ ਲੱਗੇ?
ਤੂੰ ਕਰ ਲਓ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਈ ਜੀ।
ਕਦੋਂ ਸੂਈ ਹੈ ਜੀ?
ਇਹ ਸੂਈ ਆ ਵੀਰੇ ਸੁਬਾਹ ਹੀ। ਹਜੇ ਜੀ ਮੰਨ ਕੇ ਚਲੋ ਸੀਗਾ ਟਾਈਮ ਪੰਜ ਸਾਢੇ ਪੰਜ।
ਕਿੰਨੇ ਕੁ ਵਜੇ? ਪੰਜ ਸਾਢੇ ਪੰਜ ਵਜੇ ਦਿਨ ਚੜ੍ਹਦੇ ਨੂੰ।
ਹੂੰ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਵੀਰੇ।
ਵੱਛੀ ਚੰਗੀ ਹੈ ਜੀ ਮਗਰ।
ਹਾਂ, ਵੱਛੀ ਬਹੁਤ ਹੈ।
ਬੱਚਾ ਮਗਰ ਆ ਜਾਂਦਾ ਜੀ। ਵੱਛੀ ਬੱਚੀ ਵੀਰੇ ਚੰਗੀ ਆ, ਬਾਕੀ ਕੁਆਲਿਟੀ ਤੁਸੀਂ ਦੇਖ, ਉਹ ਵੀ ਨਿੱਗਰ ਆ ਪੂਰੀ, ਆਏ ਨੀ ਬਈ ਲਿੱਸੜ ਜੀ ਆ, ਪੂਰਾ ਸਟਰੋਂਗ ਬੱਚਾ ਦਿੱਤਾ। ਬਾਕੀ ਹਜੇ ਖੜਨ ਵੀ ਨੀ ਲੱਗਿਆ, ਬਾ ਕੋਈ ਗੱਲ ਨੀ ਜੀ, ਬੈਠਾ ਰਹਿਣ ਤੋਂ ਬੈਠਾ ਰਹਿਣ, ਬੱਚੇ ਦਾ ਵੀ ਕਰਦੀ ਆ। ਥੋੜਾ ਨੇੜੇ ਕਰ ਦੋ ਮਾੜਾ ਜਿਹਾ ਇਹਨੂੰ। ਤੇ ਜੇਰ ਪੈਣੀ ਬਾਕੀ ਹੈ ਜੀ?
ਹਾਂ ਵੀਰੇ, ਹਜੇ ਪੈਣੀ।
ਠੀਕ ਹੈ, ਜਦੋਂ ਪੈ ਜੂਗੀ ਪ੍ਰੋਪਰ।
ਬੋਲਾ ਉਹ ਚੋਤਾ ਸੀਗਾ ਚਾਰ ਕੁ ਕਿਲੋ ਥੱਲੇ ਚੰਗਾ ਕੇ।
ਠੀਕ ਆ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ। ਸਮਾਂ ਮਾਰਨਿੰਗ ਪੰਜ ਵਜੇ ਸੂਈ ਸੀਗੀ ਜੀ ਤੇ ਬੱਚਾ ਵੱਛੀ ਦਿੱਤੀ ਹੈ। ਥੋੜਾ ਜਿਹਾ ਬੱਚੇ ਦਾ ਕਰਦਾ ਕਿਉਂਕਿ ਤਾਜ਼ਾ ਸੂਇਆ ਪਸ਼ੂ ਵੀਰੇ ਕਰ ਹੀ ਜਾਂਦਾ ਹੁੰਦਾ, ਭੱਜਦਾ ਥੋੜਾ ਜਿਹਾ। ਜੇਰ ਪੈਣੀ ਹਜੇ ਬਾਕੀ ਆ, ਜਦੋਂ ਜੇਰ ਪੈ ਜੂਗੀ ਵੀਡੀਓ ਤੁਸੀਂ ਬਾਈ ਕੋਲੋਂ ਮੰਗਵਾ ਲਿਓ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਸੋਹਣਾ ਕੱਟ ਵਾਲਾ ਹਵਾਨਾ, ਫਿਟਨੈਸ ਵਾਲਾ ਚੈੱਕ ਕਰ ਸਕਦੇ ਹੋ। ਚਾਰ ਕਿਲੋ ਪਹਿਲੀ ਚਵਾਈ ਚ ਬਾਈ ਦੱਸਦਾ ਆਪਾਂ ਕੱਢਤਾ ਸੀਗਾ। ਕਿੰਨਾ ਪਿਆ ਜੂ ਕਰਮ ਵਾਲੀ ਵੀਰੇ?
ਵੀਰੇ ਦੁੱਧ ਪਿਆ ਦੋਗੇ ਵੀਹ ਬਾਈ ਲੀਟਰ ਮੌਜ ਨਾਲ।
ਮੱਝਾਂ ਵਰਗਾ ਪਿਆਉਂਗੀ।
ਹਾਂ, ਪਿਆਊਗੀ ਵਧੀਆ।
ਠੀਕ ਆ ਵੀਰੇ। ਬਾਕੀ
ਉਹ ਬਾਕੀ ਐ ਨਹੀਂ ਗੱਲ ਹੈਗੀ, ਠੰਡੀ ਠੁੰਡੀ ਬਹੁਤ ਆ।
ਹਾਂਜੀ,
ਆਪਾਂ ਆਪਣੀ ਧਾਰਾਂ ਮਾਰ ਕੇ ਕਹਾਂਗੇ ਵਿਖਾ ਦਿੰਨੇ ਆ। ਲੈ ਨਾ ਨਾ ਨਾ, ਲੈ
ਮਾਰ ਦਿਓ ਜੀ, ਤਾਂ ਨਿਆਣੇ ਦੀ ਲੋੜ ਹੀ ਨਹੀਂ ਹੁੰਦੀ। ਉਹ ਬੱਚੇ ਦਾ ਹੀ ਕਰਦੀ ਸੀ ਕਿ ਊਂ ਠੰਡੀ ਮਿੱਠੀ ਪੂਰੀ ਆ, ਥੋੜਾ ਜਿਹਾ ਫਿਰ ਬੱਚੇ ਦਾ ਪਸ਼ੂ ਕਰਦਾ ਹੀ ਹੁੰਦਾ ਗਾ।
ਲੈ ਧਾਰ ਧੂਰ ਬਹੁਤ ਸੋਹਣੀ ਆ, ਐ ਨਹੀਂ ਗੱਲ ਹੈਗੀ।
ਲਓ ਜੀ, ਚਵਾਈ ਦੀ ਇੱਕ ਨੰਬਰ ਆ, ਉਵੇਂ ਨੀ ਲੱਤ ਛਾੜ ਵਾਲੀ ਨੀ ਗੀ।
ਦੋਨੇ ਪਾਸੇ ਬਹਿ ਕੇ ਚਵਾਈ ਕਰ ਲਓ ਫੋਨ।
ਠੀਕ ਆ ਵੀਰੇ,
ਲੈ ਮੂੰਹ ਲੈ ਫੇਰ ਮਾਰ ਦਿੰਨੇ।
ਠੀਕ ਆ ਵੀਰੇ, ਜਿਵੇਂ ਮਰਜ਼ੀ ਬੈਠਾ ਰਵੇ, ਐ ਨੀ ਗਾ।
ਬਹੁਤ ਠੰਡੀ ਆ ਵੀਰੇ ਯਾਰ, ਐਂ ਤਾਂ ਥੋੜਾ ਬੱਚੇ ਦਾ ਕਰਦੀ ਜ਼ਿਆਦੇ ਆ।
ਠੀਕ ਆ, ਬੱਚੇ ਦਾ ਤਾਂ ਫਿਰ ਕਰਦਾ ਹੀ ਹੁੰਦਾ ਪਸ਼ੂ ਤਾਜ਼ਾ ਸੂਇਆ ਥੋੜਾ ਜਿਹਾ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ, ਉਹੀ ਦੱਸਿਓ।
ਵੀਰੇ ਮੁੱਲ ਦਾ ਪੈਂਹਠ ਆ, ਬਸ ਸੱਠ ਦੀ ਵੇੜ ਦਊਂਗਾ।
ਹਾਂਜੀ, ਸੱਠ ਦੀ ਦੇ ਦਾਂਗੇ ਜੀ, ਹੋ ਜੂ ਥੋੜਾ ਘਣਾ ਜੀ।
ਹਾਂਜੀ, ਵਿੱਚੋਂ ਛੋੜ ਹੋਊਗੀ।
ਠੀਕ ਹੈ ਵੀਰੇ। ਜਿਹੜਾ ਦੋ ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਸੂਆ ਵੀਰੇ ਮੰਨ ਕੇ ਚਲੋ ਤੀਜਾ ਹੀ ਸੂੰਦੀ ਆ ਵੈੜ ਇਹ।
ਠੀਕ ਆ ਜੀ।
ਹਾਂਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਤਿਆਰ ਕੋਈ ਆ, ਮੰਨ ਕੇ ਚਲੋ ਪੰਜ ਚਾਰ ਦਿਨ ਹੀ ਲਊਗੀ, ਬਾਹਲੇ ਦਿਨ ਨਹੀਂ ਕੱਢਦੀ।
ਠੀਕ ਹੈ ਵੀਰੇ।
ਹਾਂਜੀ।
ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਹੈ ਜੀ।
ਪੰਜ ਚਾਰ ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਪਏ ਆ, ਬਾਕੀ ਵੀਰੇ ਗਰਮੀ ਦਾ ਮੌਸਮ ਆ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆ ਤੇ ਜਾਂ ਲੇਟ ਵੀ ਹੋ ਸਕਦੀ ਆ। ਤਿਆਰੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਸੋਹਣਾ ਮੋਟਾ ਥਣ, ਹੱਥੀ ਚਵਾਈ ਵਾਲਾ ਥਣ ਜੀ। ਆਪਾਂ ਚੈੱਕ ਵੀ ਕਰਵਾ ਦਿੰਨੇ ਆ ਨਾ ਨੇੜੇ, ਤੁਹਾਨੂੰ ਥਣ ਵੀ ਚੈੱਕ ਕਰਾ ਦਿੰਨੇ ਆ।
ਨੇੜੇ ਹੋ ਕੇ ਮਾਰ ਦੇ ਕੈਮਰਾ,
ਲਓ ਜੀ, ਕਰੋ ਚੈੱਕ।
ਮੂਹਰਲੇ ਪਾਸੇ ਮਾਰ।
ਓਕੇ ਆ ਜਮਾ ਰਿਪੋਰਟ ਜੀ ਥਣਾਂ ਦੀ।
ਥੋੜੀ ਜਿਹੀ ਨਾ ਮਾੜੀ ਭਾਲ ਜੀ ਕਰਕੇ ਨਾ ਐ ਲੱਗਦਾ ਵੇਖਣ ਵਾਲੇ ਵੀ ਸਾਈਡ ਆ, ਉਹ ਬਹਿਣ ਉੱਠਣ ਨਾ ਹੋ ਜਾਂਦੀ।
ਥੋੜਾ ਜਿਹਾ ਭਾਲ ਬਹਿਣ ਬੂਣ ਪੱਕਾ ਥਾਂ ਨਾ, ਪੱਕੇ ਥਾਂ ਤੇ ਬਹਿਣ ਨਾਲ ਥੋੜਾ ਘਣਾ ਹੋ ਜਾਂਦਾਗਾ।
ਹਾਂ, ਇੱਕ ਹੈ ਪੱਕੇ ਤੇ
ਦੁੱਧ ਤੁਹਾਡੀ ਸੇਵਾ ਦਾ ਵੀਰੇ, ਜਿੰਨੀ ਸੇਵਾ ਤੁਸੀਂ ਕਰ ਲਓਗੇ ਓਨਾ ਦੁੱਧ ਚੋ ਸਕਦੇ ਆ ਜੀ।
ਬਈ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾ ਦਿੰਦੀ ਐ।
ਠੀਕ ਹੈ ਵੀਰੇ, ਨਾਰਮਲ ਸੇਵਾ ਤੇ, ਬਾਕੀ ਜੇ ਸੇਵਾ ਵਧਾ ਲੇ ਤਾਂ ਵੱਖਰੀ ਗੱਲ ਆ।
ਹਾਂ
ਜੋ ਤਾਂ ਜਿੰਨਾ ਮਰਜ਼ੀ ਚੋਲੇ ਜੀ, ਸੇਵਾ ਵੱਧ ਗਈ। ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਕਿ ਨਾਰਮਲ ਚਵਾ ਦਿੰਦੀ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣ ਆਈ ਆ ਵੀਰੇ, ਉਹੀ ਦੱਸਿਓ।
ਵੀਰੇ ਮੁੱਲ ਪੰਜਾਹ, ਛਿਆਲੀ ਹਜ਼ਾਰ ਦੀ ਵੈੜ ਦੇ ਦੂੰਗੀ,
ਹਾਂਜੀ, ਜੋੜਾ ਲੈ ਜੇ ਸੱਜਣ ਕੋਈ।
ਕੋਈ ਨਾ ਉਹਦਾ ਹੋਰ ਮਾਨਤਾਨ ਹੋ ਜਾਊਗਾ।
ਠੀਕ ਆ, ਜੋੜਾ ਲੈ ਜਾਊਗਾ ਤਾਂ ਮਾਣ ਤਾਨ ਬਾਈ ਕਹਿੰਦਾ ਉਹਦੇ ਚ ਜ਼ਿਆਦਾ ਹੋ ਜਾਊਗਾ ਜੀ। ਅੱਗੇ ਨਗ ਆ ਗਿਆ ਵੀਰੇ ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਵੈੜ ਵੀਰੇ,
ਠੀਕ ਹੈ ਜੀ, ਇਹ ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲਊਗੀ ਪੰਜ ਚਾਰ ਦਿਨ ਵੀਰੇ, ਇਹ ਲਊਗੀ।
ਠੀਕ ਆ,
ਉਹ ਤਿਆਰੀ ਤੂਰੀ ਵੈੜ ਦੀ ਸੋਹਣੀ ਆ, ਦੁੱਧ ਚੰਗਾ ਅਠਾਰਾਂ ਕੁ ਲੀਟਰ ਚਵਾਤਾ ਸੀ ਇਹਨੇ।
ਠੀਕ ਹੈ ਵੀਰੇ, ਪੰਜ ਚਾਰ ਦਿਨ ਬਾਈ ਦਸ।
ਹਾਂ, ਐਰ ਸ਼ਹਿਰ ਆ ਵੀਰੇ।
ਠੀਕ ਹੈ ਵੀਰੇ,
ਬਾਕੀ ਇਹ ਰੰਗ ਦੀ ਲੋਕ ਵੀ ਕਈ ਘਰ ਨਾ ਵਿਚਾਰੇ ਡਿਮਾਂਡ ਬਹੁਤ ਕਰਦੇ ਆ।
ਨਿੱਗਰ ਨੂੰ ਕਰ ਵਜਨ ਵਜੂਦ ਵਾਲੀ ਪੂਰੀ ਹੈ ਵੀਰੇ, ਐ ਨਹੀਂ ਕੋਈ ਵਜਨ ਘੱਟ ਆ, ਪੂਰੀ ਨਿੱਗਰ ਆ ਜੀ।
ਸਮਝ ਬਹੁਤ ਆ ਵੈੜ, ਐ ਨੀ ਗੱਲ ਹੈਗੀ ਬਈ ਰੱਸੀ ਹੋਊ ਵੈੜ।
ਤੁਸੀਂ ਬਾਕੀ ਤੁਹਾਨੂੰ ਦਿਖਦੀ ਹੋਊਗੀ, ਫਿਟਨੈਸ ਵਾਲਾ ਹਵਾਨਾ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾਂ ਥਣ ਚੈੱਕ ਕਰੋ ਤੇ ਆ ਝੋਲ ਚੈੱਕ ਕਰ ਲਓ।
ਆ ਸਾਰੇ ਵਾਲ ਕੱਢ ਕੇ ਸੂਣਾ ਵੱਛੀ ਨੇ, ਲੈ ਆਈਂ ਬਹਿ ਜਾ ਪੂੰਦੇ ਹੇਠ।
ਠੰਡੀ ਮਿੱਠੀ ਇੰਨੀ ਆ, ਚਾਹੇ ਵਿਹੜੇ ਦੇ ਵਿਚਾਲੇ ਹੀ ਬਹਿ ਜਾਓ, ਰੱਸਾ ਉੱਤੇ ਸੱਟ ਕੇ, ਆਏ ਨੀਗਾ ਬਈ ਬੰਨਣੀ ਪਊਗੀ। ਬਾਕੀ ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਦੀ ਵੀਰੇ ਆਪਣੀ ਹਰੇਕ ਪਸ਼ੂ ਦੀ ਗਾਰੰਟੀ ਹੋਊਗੀ।
ਠੀਕ ਹੈ, ਚੰਗੀ ਹੈ, ਜਾਨੀ ਦੁੱਧ ਵੀ ਸੰਘਣਾ ਪਿਆਊਗੀ ਤੇ ਗਰਮੀ ਵੀ ਕਰਮ ਵਾਲੀ ਘੱਟ ਮੰਨੂਗੀ ਜੀ ਐਚ ਐਫ ਦੇ ਮੁਕਾਬਲੇ, ਕਿਉਂਕਿ ਤਿਆਰੀ ਸੋਹਣੀ ਕਰੀ ਫਿਰਦੀ ਆ। ਬਾਕੀ ਪਿਛਲੇ ਸੂਏ ਦਾ ਵੀ ਰਿਕਾਰਡ ਇਹਦਾ ਚੰਗਾ ਜੀ, ਤੇ ਐਤਕੀ ਯਾਰ ਤਾਂ ਫਿਰ ਪਲੱਸ ਜਾਣਾ ਹੀ ਜਾਣਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹਦਾ ਮੁੱਲ ਮੁੱਲ ਬਾਹਠ ਹਜ਼ਾਰ ਆ ਵੀਰ, ਸੱਠ ਦੀ ਵੈੜ ਦੇ ਦਾਂਗੇ।
ਹਾਂਜੀ, ਸੱਠ ਦੀ ਦੇ ਦਾਂਗੇ।
ਹਾਂਜੀ,
ਠੀਕ ਹੈ ਵੀਰੇ, ਮੁੱਲ ਇਹਦਾ ਬਾਈ ਕਹਿੰਦਾ ਬਾਹਠ ਹਜ਼ਾਰ ਆ, ਸੱਠ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਚਾਰ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਵੀਰੇ?
ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ, ਇਹਦਾ ਰਿਕਾਰਡ ਦੁੱਧ ਦਾ ਬਹੁਤ ਚੰਗਾ ਵੈੜ ਦਾ, ਹਜੇ ਵੈੜ ਲੈਂਦੀ ਆ ਹਫ਼ਤਾ ਕੁ।
ਹਫਤਾ ਲੈ ਜੂਗੀ।
ਹਾਂ ਹਾਂ, ਹੋ ਸਕਦਾ ਹੋ ਸਕਦਾ ਦਸ ਦਿਨ ਵੀ ਲੈ ਜੇ ਵੈੜ।
ਵੇਲ ਵੂਲ ਪੂਰੀ ਚੰਗੀ ਆ। ਠੀਕ ਆ,
ਬਾਈ ਤੇਈ ਲੀਟਰ ਚਵਾਤਾ ਸੀ ਵੀਰੇ ਇਹਨੇ ਪਹਿਲੇ ਸੂਏ।
ਠੀਕ ਆ, ਵੇਲ ਹਾਈਟ ਦੀ ਪੂਰੀ ਚੰਗੀ ਆ ਜੀ, ਵੇਲ ਵੀ ਬਹੁਤ ਆ, ਹਾਈਟ ਵੀ ਬਹੁਤ ਆ, ਕੱਲੀ ਕੱਚੀ ਕੱਚੀ ਆ ਵੀਰੇ।
ਬਹੁਤ ਵੱਡੀ ਵੈੜ ਆ ਵੀਰੇ।
ਬਾਕੀ ਹਵਾਨਾ ਵੀ ਸੋਹਣਾ ਤਿਆਰ ਕਰਦੀ ਹੁੰਦੀ ਆ। ਦਿਨ ਹਜੇ ਦਸ ਪਏ ਆ ਤੇ ਦਸਾਂ ਦਿਨਾਂ ਤੱਕ ਤੁਹਾਨੂੰ ਪਤਾ ਹੀ ਆ ਵੀਰੇ, ਹੋਰ ਵੀ ਸੋਹਣਾ ਹਵਾਨਾ ਤਿਆਰ ਕਰੂਗੀ।
ਥਣ ਕੱਲਾ ਕੱਲਾ ਨਿਖੜਮਾ ਮੋਟਾ ਥਣ ਲੱਗਿਆ ਵਾ ਜੀ।
ਨੇੜੇ ਹੋ ਕੇ ਦਿਖਾ ਦੇ ਥਾਣਾ ਦੇ ਮਾਰ ਦੇ ਗੱਲ।
ਬਾਕੀ ਚੈੱਕ ਕਰ ਸਕਦੇ ਹੋ, ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ, ਰੋਕ ਲਈ ਵੀਰੇ। ਲਓ ਜੀ, ਥਣ ਕਰੋ ਚੈੱਕ, ਐਨ ਟੌਪ ਦਾ ਥਣ ਲੱਗਿਆ ਵਾ ਬਿਲਕੁਲ। ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਕੋਈ ਆਈ ਨੀ ਵੀਰੇ ਲਿੱਸੜ ਜੀ ਆ, ਫੁੱਲ ਸੇਵਾ ਵਾਲੇ ਘਰੋਂ ਆਈ ਆ।
ਹੈ ਪੁੱਤ।
ਅੱਗੇ ਸੇਵਾ ਵਾਲੇ ਘਰੇ ਉੱਠ ਗਈ ਤਾਂ ਦੁੱਧ ਜਿੰਨਾ ਮਰਜ਼ੀ ਚੋ ਲਿਓ ਵੀਰੇ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਇਹਦੇ ਲੈਣੇ ਹੀ ਆ ਜੀ।
ਇਹ ਵੀਰੇ ਪੈਂਹਠ ਚੋਂ ਮਾਨਤਾਨ ਹੋ ਜਾਊਗਾ ਥੋੜਾ ਮੋਟਾ ਜਿਹਾ।
ਠੀਕ ਆ, ਪੈਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਥੋੜਾ ਮੋਟਾ ਮਾਣ ਤਾਣ ਕਰ ਦਾਂਗੇ। ਚੰਗੀ ਆ ਵੈੜ ਵੀਰੇ। ਬਾਕੀ ਚਾਰਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।